ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗੋਬਿੰਦ Singh Sahib ਜੀ ਦੇ ਕਰ ਕਮਲਾਂ ਨਾਲ ਵਰੋਸਾਈ ਹੋਈ damdami taksal, ਜਿਸ ਦੇ 12ਵੇਂ mukhi ਸ੍ਰੀਮਾਨ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ bhindranwale, ਤਿੰਨਾਂ ਦਾ ਅੱਜ ਜਨਮ ਦਿਹਾੜਾ ਹੈ। ਮੈਂ ਸਮੁੱਚੇ ਸਿੱਖ ਜਗਤ ਨੂੰ, ਖਾਸ ਕਰ damdami taksal ਦੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਨਾ ਹੈ। ਐਸੇ ਸਤਿਗੁਰੂ ਦੇ ਦਰੋਂ ਘਰੋਂ ਵਰੋਸਾਏ ਹੋਏ ਮਹਾਂਪੁਰਖ ਸ੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ bhindranwale ਮਹਾਂਪੁਰਖਾਂ ਦਾ ਜਨਮ ਅੱਜ ਦੇ ਦਿਨ ਮਾਘ ਦੀ ਪੂਰਨਮਾਸ਼ੀ, ਫੱਗਣ ਦੀ ਸੰਗਰਾਂਦ, 12 ਫਰਵਰੀ 1902 ਦਿਨ ਬੁੱਧਵਾਰ, ਬਿਕਰਮੀ ਸੰਮਤ 1959, ਮਾਘ ਦੀ ਪੂਰਨਮਾਸ਼ੀ ਵਾਲੇ ਦਿਨ ਅੰਮ੍ਰਿਤ ਵੇਲੇ 2:30 ਵਜੇ ਨਗਰ ਅਖਾੜਾ ਸਤਲੁਜ ਨਹਿਰ ਦੇ ਕੰਢੇ ਤੇ ਵਸਦਾ ਹੋਇਆ ਸੁੰਦਰ ਨਗਰ ਹੈ, ਜਗਰਾਵਾਂ ਤੋਂ 3 ਕਿਲੋਮੀਟਰ ਦੀ ਦੂਰੀ ਤੇ ਉਥੇ ਮਹਾਂਪੁਰਖਾਂ ਦਾ ਜਨਮ ਹੋਇਆ। ਬਚਪਨ ਤੋਂ ਹੀ ਪਰਮੇਸ਼ਰ ਦੀ ਭਾਵ ਭਗਤੀ ਦੇ ਰੰਗ ਵਿੱਚ ਰੰਗੇ ਰਹਿੰਦੇ ਸਨ। 1920 ਵਿੱਚ ਸਿੰਘ ਸਭਾ ਲਹਿਰ ਜੋਰਾਂ ਸ਼ੋਰਾਂ ਨਾਲ ਜਦੋਂ ਚੱਲ ਰਹੀ ਸੀ, ਨਗਰ ਅਖਾੜੇ ਵਿੱਚ 5 ਦਿਨ ਦੇ ਦੀਵਾਨ ਸਨ, ਜਿਹਦੇ 'ਚ ਇਸੇ ਤਰ੍ਹਾਂ ਪੰਥ ਦੀਆਂ ਮਹਾਨ ਸ਼ਖਸੀਅਤਾਂ ਭਾਈ ਸਾਹਿਬ ਭਾਈ ਰਣਧੀਰ Singh Sahib ਜੀ ਅਖੰਡ ਕੀਰਤਨੀ ਜਥੇ ਵਾਲੇ, ਬਾਬਾ ਮੱਘਰ ਸਿੰਘ ਜੀ ਰਾਮਗੜ੍ਹ ਵਾਲੇ, ਹੋਰ ਮਹਾਂਪੁਰਖ ਜਿਨ੍ਹਾਂ ਵਿੱਚ ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਖ, ਬੇਅੰਤ ਸ਼ਖਸੀਅਤਾਂ ਗੁਰਮਤਿ ਪ੍ਰਚਾਰ ਰਲ ਮਿਲ ਕੇ ਕਰਦੀਆਂ ਨਗਰ ਅਖਾੜੇ 5 ਦਿਨ ਦੇ ਦੀਵਾਨ ਸਨ। ਸੰਤ ਸੁੰਦਰ ਸਿੰਘ ਜੀ ਮਹਾਂਪੁਰਖ bhindranwale ਉਹ katha ਕਰਿਆ ਕਰਦੇ ਸਨ। ਜਦੋਂ ਮਹਾਂਪੁਰਖਾਂ ਨੇ katha ਕੀਤੀ, ਜੈਤਸਰੀ ਦੀ ਵਾਰ ਦਾ ਪਹਿਲਾ ਸ਼ਬਦ ਜੋ ਹੈ ਸੰਤ ਸੁੰਦਰ ਸਿੰਘ ਜੀ ਦੀ katha ਸੁਣੀ। ਉਪਰੰਤ ਮਹਾਂਪੁਰਖਾਂ ਨੇ ਇੱਕ ਸ਼ਬਦ ਗਾਇਆ ਸੀ, ਗੁਰ ਕਾ ਬਚਨ ਬਸੈ ਜੀਆ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹਿ ਨਾ ਸਾਕੈ ਜਾਲੇ। ਮਹਾਂਪੁਰਖਾਂ ਦੇ ਮਿਕਨਾਤੀਸੀ ਸ਼ਕਤੀ ਨਾਲ ਐਸਾ ਗਿਆਨੀ ਗੁਰਬਚਨ ਸਿੰਘ ਜੀ ਦੇ ਹਿਰਦਾ ਟੁੰਬਿਆ। ਬੜੇ ਵਿਰਾਗ ਵਿੱਚ ਆ ਕੇ ਮਹਾਂਪੁਰਖਾਂ ਨੂੰ ਫਤਿਹ ਬੁਲਾਈ ਔਰ 500 ਸਿੰਘਾਂ ਨੇ ਅਖਾੜੇ ਨਗਰ ਵਿਖੇ ਅੰਮ੍ਰਿਤ ਛਕਿਆ ਸੀ ਮਹਾਂਪੁਰਖਾਂ ਤੋਂ। ਉਹਨਾਂ ਅੰਮ੍ਰਿਤ ਅਭਿਲਾਖੀਆਂ 'ਚ ਗਿਆਨੀ ਗੁਰਬਚਨ ਸਿੰਘ ਜੀ khalsa ਜੀ ਵੀ ਅੰਮ੍ਰਿਤ ਛਕ ਕੇ ਸੋ ਗੁਰੂ ਕੇ ਜਹਾਜ਼ ਤੇ ਚੜ੍ਹੇ। ਮਨ 'ਚ ਬੜਾ ਵੈਰਾਗ, ਹਰ ਵੇਲੇ ਗੁਰੂ ਕੀ ਬਾਣੀ ਦੇ ਸ਼ਬਦ ਦੇ ਵਿੱਚ ਜੁੜੇ ਰਹਿੰਦੇ। 1921 ਵਿੱਚ ਨਰੈਣੂ ਮਹੰਤ ਨੇ ਸ੍ਰੀ ਨਨਕਾਣਾ ਸਾਹਿਬ ਵਿਖੇ ਜੋ ਕਾਂਡ ਵਰਤਾਇਆ, ਬੜੇ ਵੈਰਾਗ ਵਿੱਚ ਭਿੱਜੇ ਹੋਏ ਮਹਾਂਪੁਰਖ ਸ੍ਰੀ ਨਨਕਾਣਾ ਸਾਹਿਬ ਗਏ। ਉਹ ਜੰਡ ਵੇਖਿਆ ਜਿੱਥੇ ਭਾਈ ਲਛਮਣ ਸਿੰਘ ਜੀ ਨੂੰ ਜੰਡ ਨਾਲ ਬੰਨ੍ਹ ਕੇ ਸਾੜਿਆ ਗਿਆ। ਉਹ ਭੱਠੀ ਵੇਖੀ ਜਿੱਥੇ ਸਰਦਾਰ ਦਲੀਪ ਸਿੰਘ ਜੀ ਨੂੰ ਜਿਉਂਦੇ ਨੂੰ ਭੱਠੀ ਵਿੱਚ ਸਿੱਟ ਕੇ ਭੁੰਨ ਦਿੱਤਾ ਗਿਆ। ਉਹ ਜਗ੍ਹਾ ਵੇਖੀ ਜਿੱਥੇ ਸਾਡੇ ਅਧਮੋਏ ਹੋਏ ਸਿੰਘਾਂ ਨੂੰ ਮਿੱਟੀ ਦਾ ਤੇਲ ਪਾ ਕੇ ਜਿਉਂਦਿਆਂ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਕਈ ਦਿਨ ਉੱਥੇ ਮਹਾਂਪੁਰਖ ਵੈਰਾਗ ਵਿੱਚ ਨਿਤਨੇਮ ਕਰਦੇ ਰਹੇ। ਇਸੇ ਤਰ੍ਹਾਂ ਉੱਥੋਂ ਆ ਕੇ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਬੇਅੰਤ ਥਾਵਾਂ ਤੇ ਮਹਾਂਪੁਰਖਾਂ ਨੇ ਨਿਤਨੇਮ ਔਰ ਇਸੇ ਤਰ੍ਹਾਂ ਸੇਵਾ ਕਰਦੇ ਰਹਿਣਾ। ਅਖੀਰ ਸੰਤ ਬਾਬਾ ਸੁੰਦਰ Singh Sahib ਜੀ ਦੇ ਪਾਸ ਭਿੰਡਰੀ ਪਹੁੰਚ ਕੇ ਮਹਾਂਪੁਰਖਾਂ ਨੇ ਉਹਨਾਂ ਦੀ ਸੇਵਾ 'ਚ ਪਹੁੰਚਣਾ, damdami taksal ਦੀ ਸੇਵਾ ਦਾ ਮਾਣ ਪ੍ਰਾਪਤ ਹੋਣਾ। 40 ਸਾਲ ਲਗਭਗ ਉਹਨਾਂ ਮਹਾਂਪੁਰਖਾਂ ਨੇ damdami taksal ਦੀ ਬੜੀ ਚੜ੍ਹਦੀ ਕਲਾ ਨਾਲ ਗੁਰਮਤਿ ਪ੍ਰਚਾਰ ਪ੍ਰਸਾਰ ਔਰ ਇਸੇ ਤਰ੍ਹਾਂ ਵਿਦਿਆਰਥੀ ਸੈਂਕੜਿਆਂ ਦੀ ਗਿਣਤੀ ਵਿੱਚ katha ਵਾਚਕ ਪੈਦਾ ਕਰਕੇ ਤਖਤ ਸਾਹਿਬਾਨਾਂ ਤੇ ਗੁਰਦੁਆਰਿਆਂ ਦੀ ਵੱਖ-ਵੱਖ ਸਥਾਨਾਂ ਤੇ ਸੇਵਾ ਸੰਭਾਲਣ ਲਈ ਸਿੰਘਾਂ ਨੂੰ ਭੇਜਣਾ। ਐਸੇ ਮਹਾਂਪੁਰਖਾਂ ਦਾ, ਬ੍ਰਹਮ ਗਿਆਨੀ ਤਤਵੇਤਿਆਂ ਦਾ ਅੱਜ ਜਨਮ ਦਿਹਾੜਾ ਹੈ। 12 ਫਰਵਰੀ 1902 ਦਿਨ ਬੁੱਧਵਾਰ ਨੂੰ ਅੱਜ ਦੇ ਦਿਨ ਮਹਾਂਪੁਰਖਾਂ ਨੇ ਨਗਰ ਅਖਾੜੇ ਵਿਖੇ ਜਨਮ ਲਿਆ ਸੀ। ਉਹਨਾਂ ਮਹਾਂਪੁਰਖਾਂ ਦੇ ਜਨਮ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਨਾ। ਗੁਰੂ ਚੜ੍ਹਦੀ ਕਲਾ ਕਰੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।